ਇਹ ਸਾਜ਼ ਨੂੰ ਕਿਹਾ ਜਾਂਦਾ ਸਾਰੰਗੀ।
ਜੀ।
ਇਹ ਨਾਮ ਕਿਵੇਂ ਪਿਆ ਤੇ ਇਹਦਾ ਪਿਛੋਕੜ ਕੀ ਹੈ ਇਸ ਸਾਜ਼ ਦਾ?
ਜੀ, ਇਸ ਸਾਜ਼ ਦਾ ਜੋ ਪਿਛੋਕੜ ਆ ਭਾਈ ਸਾਹਿਬ, ਉਹ ਬਹੁਤ ਪੁਰਾਤਨ ਹੈ।
ਜੀ।
ਜਦੋਂ ਮੋਹਨਜੋਦੜੋ, ਹੜੱਪੋ ਹੜੱਪਾ ਵਗੈਰਾ ਉਦੋਂ ਉਸ ਦੀਆਂ ਖੁਦਾਈਆਂ ਹੋਈਆਂ, ਉਹ ਖੁਦਾਈਆਂ ਦੇ ਵਿੱਚ ਗੱਜ ਨਾਲ ਵਜਾਉਣ ਵਾਲਾ ਸਾਜ਼ ਪ੍ਰਾਪਤ ਹੋਇਆ।
ਜੀ।
ਉਹ ਜਿਹੜੇ ਸਾਜ਼ ਸੀ, ਉਹਨਾਂ ਸਾਜ਼ਾਂ ਦੇ ਵਿੱਚ ਸੌਰੰਗੀ ਦਾ ਵੀ ਜ਼ਿਕਰ ਹੈ, ਬਹੁਤ ਪੁਰਾਤਨ ਜ਼ਿਕਰ ਹੈ। ਸੋ ਉਸ ਵੇਲੇ ਇਹਨਾਂ ਸਾਜ਼ਾਂ ਦਾ ਨਾਂ ਜੋ ਸੁਰੰਗੀ ਨਹੀਂ ਸੀ, ਜਿੰਨੇ ਵੀ ਸਾਜ਼ ਵਜਾਏ ਜਾਣ ਵਾਲੇ ਸੀ ਉਹਨਾਂ ਦਾ ਨਾਂ ਵੀਣਾ ਸੀ। ਗਾਤਰ ਵੀਣਾ ਮਨੁੱਖੀ ਸਰੀਰ ਨੂੰ ਬ- ਕਹਿੰਦਾ ਮਤਲਬ ਕਿ ਮਨੁੱਖੀ ਸਰੀਰ ਦਾ ਨਾਂ ਵੀ ਗਾਤਰ ਵੀਣਾ, ਸ਼ੁਸ਼ਰ ਵੀਣਾ ਮੁਖ ਨਾਲ ਵਜਾਇਆ ਜਾਣ ਵਾਲਾ ਸਾਜ਼, ਚਾਹੇ ਗੱਜ ਨਾਲ ਵਜਾਏ ਜਾਣ ਵਾਲੇ ਸਾਜ਼, ਸਟ੍ਰੋਕ ਦੇ ਨਾਲ ਵਜਾਏ ਜਾਣ ਵਾਲੇ ਸਾਜ਼, ਉਹਨਾਂ ਨੂੰ ਵੀਣਾ ਹੀ ਕਿਹਾ ਜਾਂਦਾ ਸੀ। ਸੋ ਸੌਰੰਗੀ ਇਸ ਸਾਜ਼ ਦਾ ਨਾਮ ਇਸ ਤਰ੍ਹਾਂ ਪਿਆ ਕਿ ਪੁਰਾਤਨ ਸਮੇਂ ਦੇ ਵਿੱਚ ਜੋ ਰਬਾਬ ਵਗੈਰਾ ਸਾਜ਼, ਜੋ ਇਹ ਵੀ ਪੁਰਾਤਨ ਸੀ, ਹੈ ਨਾ, ਜੋ ਪੁਰਾਤਨ ਸਾਜ਼ ਸੀ, ਰਬਾਬ ਵਗੈਰਾ ਜੋ ਵੱਜਦੇ ਸੀ ਸਾਜ਼ ਜਾਂ ਵੀਣਾ ਸੀ, ਵੀਣਾ ਦੇ ਵਿੱਚ ਤਾਰ ਨੂੰ ਦਬਾ ਕੇ ਵਜਾਇਆ ਜਾਂਦਾ ਸੀ।
ਜੀ।
ਤਾਰ ਨੂੰ ਦਬਾਉਣ ਦੇ ਨਾਲ ਜੋ ਉਹਦੇ ਵਿੱਚ ਐਕਚੁਅਲੀ ਜੋ ਗੱਲਬਾਤ ਹੋਣੀ ਚਾਹੀਦੀ ਸੀ ਉਹ ਨਹੀਂ ਹੁੰਦੀ ਸੀ, ਕਿਉਂਕਿ ਦਬ ਜਾਂਦਾ ਸੀ, ਤਾਰ ਦਬ ਦਬਦੀ ਸੀ, ਉਹਦੀ ਖੁੱਲ੍ਹ ਕੇ ਸਾਊਂਡ ਨਹੀਂ ਸੀ ਆਉਂਦੀ। ਇੱਕ ਸਮਾਂ ਇਸ ਤਰ੍ਹਾਂ ਦਾ ਆਇਆ ਜਦੋਂ ਸੁਰੰਗੀ ਸਾਜ਼ ਹੋਂਦ ਵਿੱਚ ਆਇਆ, ਉਹ ਸਾਜ਼ ਨੂੰ ਅਸੀਂ ਨੌ ਇਹਨਾਂ ਨੌਹਾਂ ਦੇ ਜ਼ਰੀਏ ਵਜਾਉਣ ਲੱਗੇ, ਉਲਟ ਨੌਹਾਂ ਦੇ ਜ਼ਰੀਏ, ਕਿਉਂਕਿ ਜਦੋਂ ਮਾਸ ਦੇ ਨਾਲ ਅਸੀਂ ਇਸ ਤਰ੍ਹਾਂ ਕਰਕੇ ਤਾਰ ਦਬਦੇ ਤਾਂ ਉਹ ਸਾਊਂਡ ਜਿਹੜੀ ਉਹ ਦਬਦੀ ਆ, ਤੇ ਜਦੋਂ ਅਸੀਂ ਨੌਹਾਂ ਉਲਟ ਨੌਹਾਂ ਦੇ ਨਾਲ ਵਜਾਉਂਦੇ ਆ ਸਾਜ਼ ਨੂੰ ਤੇ ਸਾਊਂਡ ਜਿਹੜੀ ਤਰਬਾਂ ਦੀ ਖੁੱਲ੍ਹ ਜਾਂਦੀ ਆ।
ਜੀ। ਬਿਲਕੁਲ। ਜੀ। ਹਾਂਜੀ।
ਉਹਨਾਂ ਸਾਜ਼ਾਂ ਦੇ ਵਿੱਚ ਇਸ ਤਰ੍ਹਾਂ ਦਾ ਜੋ ਸਕੋਪ ਨਹੀਂ ਸੀ ਕਿ ਜਿਹਦੇ ਵਿੱਚ ਖਟਕਾ, ਝਟਕਾ, ਮੀਂਡ, ਗਮਕ, ਸੂਤ, ਘਸੀਟ, ਹੈ ਨਾ, ਇਸ ਤਰ੍ਹਾਂ ਦੀਆਂ ਜਿਹੜੀਆਂ ਤਾਨਾਂ ਉਹ ਲਈਆਂ ਜਾਣ।
ਹੂੰ ਹੂੰ। ਜੀ। ਕੀ ਬਾਤ।
ਜਿਸ ਸਮੇਂ ਜੋ ਸੁਰੰਗੀ ਇਸ ਇਸ ਤਰ੍ਹਾਂ ਵਜਾਏ ਜਾਣ ਵਾਲਾ ਸਾਜ਼ ਪੈਦਾ ਹੋਇਆ, ਉਹੀ ਵੀਣਾ, ਹਾਂਜੀ, ਉਹੀ ਜਿਹੜੀ ਪਿਨਾਕੀ ਵੀਣਾ, ਘੋਸ਼ਾ ਵੀਣਾ, ਘੋਸ਼ਕ ਵੀਣਾ, ਹੈ ਦੰਡੀ ਵੀਣਾ, ਇਹ ਇਹ ਸਾਰੇ ਨਾਮ ਸੀ।
ਨੌਵਾਂ ਦੇ ਨਾਲ। ਜੀ। ਹੂੰ। ਜੀ।
ਇਹ ਸਰੰਗੀ ਦੇ ਬਿਲਕੁਲ ਨੇੜੇ ਨੇੜੇ ਸਾਜ਼ ਸੀ। ਤੋ ਜਿਹੜਾ ਇਹਦੇ ਬਿਲਕੁਲ ਨੇੜੇ ਦਾ ਸਾਜ਼ ਹੈ ਉਹ ਹੈ ਪਿਨਾਕੀ ਵੀਣਾ।
ਠੀਕ ਹੈ ਜੀ।
ਪਿਨਾਕ ਗਜ ਨੂੰ ਗਜ ਨੂੰ ਕਿਹਾ ਜਾਂਦਾ।
ਠੀਕ ਹੈ ਜੀ।
ਸ਼ਿਵ ਸ਼ਿਵ ਧਨੁਸ਼ ਦਾ ਨਾਂ ਪਿਨਾਕ ਉਹਨਾਂ ਨੂੰ ਕਿਹਾ ਜਾਂਦਾ। ਉਹਦੇ ਧਨੁਸ਼ ਦੇ ਟਾਈਪ ਜਿਹੜਾ ਇਹ ਵਜਾਇਆ ਜਾਣ ਵਾਲਾ ਸਾਜ਼, ਉਸ ਨੂੰ ਪਿਨਾਕੀ ਵੀਣਾ ਕਿਹਾ ਜਾਂਦਾ ਸੀ। ਉਹ ਪਹਿਲਾਂ ਇਹ ਸਾਜ਼ ਦੇ ਜਿਹੜੇ ਪਿਨਾਕੀ ਵੀਣਾ ਸੀ, ਉਹਦੇ ਇੱਥੇ ਤੂੰਬਾ ਲੱਗਦਾ ਸੀ, ਇਸੇ ਤਰ੍ਹਾਂ ਹੀ ਵੱਜਦਾ ਇਸੇ ਤਰ੍ਹਾਂ ਹੀ ਸੀ ਕੰਧੇ ਨਾਲ ਲਾ ਕੇ।
ਬਿਲਕੁਲ। ਜੀ।
ਲੇਕਿਨ ਸਮਾਂ ਬਦਲਿਆ, ਹੌਲੀ ਹੌਲੀ ਚੇਂਜ ਹਰ ਚੀਜ਼ ਦੇ ਵਿੱਚ ਆਉਂਦੀ ਹੈ।
ਜੀ ਜੀ।
ਤੁਸੀਂ ਦੇਖੋ, ਪਹਿਲਾਂ ਇਹ ਤੂੰਬਾ ਸੀ, ਇੱਕ ਤੂੰਬਾ ਬੈਕ ਤੇ ਸੀ ਇਸ, ਪਰ ਜਦੋਂ ਇਹ ਖੋਲ ਸਰੰਗੀ ਦਾ ਬਣਿਆ, ਇਹ ਇੱਥੋਂ ਖਾਲੀ ਹੋਗਾ ਔਰ ਇਹਦਾ ਇਹਦਾ ਇਹ ਚੀਜ਼ ਖਾਲੀ ਹੋ ਗਈ, ਇਹ ਚੀਜ਼, ਇਹ ਤੂੰਬੇ ਦੀ ਜਗ੍ਹਾ ਇਹ ਚੀਜ਼ ਬਣ ਗਈ।
ਠੀਕ ਹੈ ਜੀ। ਜੀ ਜੀ ਜੀ।
ਤਾਂ ਇਹ ਸਾਜ਼ ਦੇ ਵਿੱਚ ਚੇਂਜ ਹੋ ਕੇ ਇਹ ਸਾਜ਼ ਦੇ ਵਿੱਚ ਹਰ ਇੱਕ ਚੀਜ਼ ਜੋ ਵੱਜਣ ਕਰਕੇ ਕਿ ਹਰ ਚੀਜ਼ ਇਹਦੇ ਵਿੱਚ ਵੱਜ ਸਕਦੀ, ਭਾਵ ਜਿਹੜਾ ਗਲਾ, ਜੋ ਆਦਮੀ ਦਾ ਗਲਾ ਹੈ, ਜੋ ਗਲਾ ਕਹਿੰਦਾ ਹੈ, ਉਹੀ ਚੀਜ਼ ਇੱਕ ਇਸ ਚੀਜ਼ ਕਹਿ ਸਕਦੀ ਹੈ।
ਸਾਰੰਗੀ ਬਣੀ। ਹੂੰ। ਕੀ ਬਾਤ ਹੈ। ਉਹੀ ਇਹ ਬੋ- ਇਹਦੀ ਆਵਾਜ਼ ਉਦਾਂ ਦੀ ਆ ਸਕਦੀ ਹੈ।
ਹਾਂਜੀ, ਕਿ ਹਰ ਇੱਕ ਹਰ ਇੱਕ ਬੋਲ, ਹਰ ਇੱਕ ਚੀਜ਼ ਜੋ ਗਲਾ ਗਲਾ ਕਹਿ ਸਕਦਾ, ਗਲੇ ਦੇ ਬਹੁਤ ਕਲੋਜ਼ ਹੋਣ ਕਰਕੇ ਕਿ ਸੌ ਰੰਗ ਯਾਰ ਇਹਦੇ ਵਿੱਚ ਤਾਂ ਯਾਰ ਸਾਰੇ ਗੁਣੀ ਜਨਾਂ ਨੇ ਫਿਰ ਇਹਦਾ ਨਾਂ ਉਸ ਵੀਣਾ ਤੋਂ ਸੌ ਰੰਗੀ ਰੱਖ ਦਿੱਤਾ ਕਿ ਯਾਰ ਹਰ ਤਰ੍ਹਾਂ ਦਾ।
ਵਾਹ ਵਾਹ, ਕੀ ਬਾਤ ਹੈ।